ਰੋਟੋ ਰੈਨਵਲੀਆਂ ਮੇਰਾ ਨਾਮ ਪ੍ਰਵੀਨ ਲੱਗਾ ਗੱਲਬਾਤ ਅੱਜ ਦੀ ਰਾਤੀ ਮੈਂ 1 ਵਜੇ ਸਵਾ 1 ਵਜੇ ਮਾਰ ਖੜਾ ਅਟ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਘਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਸੀ ਉਹਨਾਂ ਕੋ ਲੱਡਾ ਲੱਡਾ ਵੱਡੀਆਂ ਡੰਗਾਂ ਦਿਨਾਂ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ પતિ ਜੀ ਨੂੰ ਫੋਨ ਕਰਤਾ ਕਿ ਮਨੀਸ਼ ਸਾਡੇ ਘਰ ਨਾਲ ਕੋ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਕਿਤੇ ਰਾਜੋ 10 ਮਿੰਟ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵਪਾਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ਛੜਕ ਤੋਂ ਮਿੰਟ ਪਹਿਲਾਂ ਲੱਗਿਆ ਕਿ ਬਾੜ ਕੇ ਹੀ ਹੈਗਾ ਗ੍ਰੀਨ ਉਹਨਾਂ ਨੇ ਜਿਸੇ ਨਾਲ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਭ ਨੂੰ ਉਹ ਅੰਦਰ ਆ ਗਈ ਉਹਨਾਂ ਨੇ ਸਾਨੂੰ ਇੱਕ ਦੰਮ ਘੇਰਾ ਪਾ ਲਿਆ ਸਾਡ ਕਾਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਖੋਟਾ ਜੜਾ ਉਸ ਤੋਂ ਕੁੰਡੀਆਂ ਤੋੜ ਕੇ ਅੰਦਰ ਆ ਗਏ ਸਾਰਾ ਕੁਝ ਮਤਲਬ ਫਰ ਮੇਰੀ ਦੂਂਦਰੀ ਦੀ ਨੀਂਹ ਨੇ ਪਾਈ ਹੋਈ ਸੀ ਲੱਗੀ ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ ਅਠਾ ਨੋਆ ਕੋਲ ਜੋ ਵੀ ਸੀਗਾ ਉਹ ਡੀਬੋਡੀਡਾਂ ਗੰਡੂਆਂ ਸੀਗੇ ਇੱਕ ਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲ ਥੋੜੀਆਂ ਵੀ ਸੀ ਰੇਟੀਆਂ ਵੀ ਸੀ ਔਰ ਕੀ ਕਹਿੰਦੇ ਥੈਨੀਆਂ ਛੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਐਸਲੀ ਯੂ ਨੋ ਦੀ ਹਸਪਤਾਲ ਦੇ ਬਾਹਰ ਵਰਨ ਦੀ ਪੁਲਿਸ ਨੇ ਮੇਰੇ ਪਤੀ ਜੀ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆਂ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਰਾ ਡਿਪੂ ਅਧਿਕਾਰੀ ਐ ਮਤਲਬ ਕਿ ਵਾਰਦਾਤ ਤੋਂ ਵੀ ਸੀ। ਉਹ ਰਾਤੀ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪਿਆਗੇ ਆ ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਦਲ ਜਿਹਾ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਫਿਰ ਆਹੀ ਅੰਦਰ ਫਾਇਰ ਕੀਤੇ ਜਿਹੜੇ ਕਰਕੇ ਉਹ ਭੱਜ ਗਏ ਹਾਂਜੀ ਭੋਇ ਦਾ ਸਾਰਾ ਸੋਨਾ ਲੈ ਗਏ ਜੀ ਫਿਰ ਛਟਾ ਸਾਡੇ ਵੀ ਲੱਗਿਆ ਉਹਨਾਂ ਦੇ ਵੀ ਲੱਗਿਆ ਸਾਡੇ ਕਿਨੇ ਲੱਗਿਆ ਵੱਡੇ ਭਾਈ ਦਾ ਲੱਗਿਆ ਫੂਫੜ ਜਿਹਾ ਲੱਗਿਆ ਨਕਸੇ ਤੇ ਤੇ ਉਹਨਾਂ ਨੇ ਡੰਗਾ ਮਾਰਿਆ ਅਹੀਂ ਜੋ ਅਹੀਂ ਆ ਰਹੀ ਹੈਗੇ ਉਹਦਾ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਇਸ ਤੋਂ ਇਲਾਵਾ ਤਾਂ ਮੈਨੂੰ ਕੋਈ 1:25 30 ਮਿੰਟਾਂ ਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਦਾ ਕਿ ਬੰਦੇ ਪੈ ਗਿਆ ਅਹੀਂ ਇਧਰ 3 ਤੋਂ 4 ਮਿੰਟਾਂ ਦੇ ਜਾਲੀ ਫੋਰਸ ਆ ਰਹੀ ਅਸੀਂ ਇੱਥੇ ਬੋਧੇ ਆ ਤੇ ਉਹਨੇ ਜਦੋਂ ਸਿਰਫ 30 ਸੈਕਿੰਡ ਦਾ ਵਕਤ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਗਰੇ ਆ ਸਾਡੀ ਗ੍ਰਿਫਤੀ ਹੋਣ ਦਾ ਫਲ ਲਵਾਗੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆਂ ਚੱਕਰ ਦਤਾਂ ਰਹੀ ਬੰਦੇ ਕਿਸੇ ਤਰ੍ਹਾਂ ਪਕਣ ਲਈ ਉਹਨਾਂ ਨੂੰ ਫੜਿਆ ਗਿਆ। ਮਾਨ ਦਾ ਸੋਨਾ ਪੁਰਾਣਾ ਲੈ ਕੇ ਜੈਨੇ ਜੀ ਦਾ ਇੱਕ ਪ੍ਰੋਫੈਸਰ ਲੋਚਾ ਇੱਕ ਚੈਨਾ ਤੇ ਚੂੜੀਆਂ ਦੀ। ਉਹਨਾਂ ਦੇ ਸਪਲਾਈ ਹੈ ਜੀ ਵੱਜੇ ਸਿੱਧਾ ਕੋਈ ਬਾੜਿਆ ਨਾ।